ਉਹਦੇ ਬਾਣੇ ਵਾਲੇ ਦੇ ਕੇਸ ਪੁੱਟ ਪੁੱਟ ਘੜੀਸਿਆ ਜਾ ਰਿਹਾ, ਪੱਗਾਂ ਵਧਾਈਆਂ ਜਾ ਰਹੀਆਂ ਉਹਦੀਆਂ। ਤੁਸੀਂ ਵੇਖੋ ਵੀ ਜਿਵੇਂ ਕੁੱਤਿਆਂ ਨੂੰ ਨੀ ਘੜੀਸਦੇ ਮਰਿਆਂ ਨੂੰ, ਐ ਖਿੱਚੀ ਫਿਰਦੇ ਉੱਥੇ। ਫਿਰ ਇੱਕ ਹਿਸਾਬ ਦਾ ਉਹਨੂੰ ਮਾਰ ਕੇ ਛੱਡਿਆ ਇਹਨਾਂ ਨੇ। ਉਹ ਤੇ ਕੁਦਰਤ ਤੇ ਬਾਜੇ ਨਾ ਬਾਜੇ, ਹਜੇ ਤੱਕ ਇੱਕ ਬੰਦਾ ਅਰੈਸਟ ਨਹੀਂ ਹੋਇਆ ਉਹਨਾਂ ਦੇ, ਇੱਕ ਵੀ ਬੰਦਾ ਉਹਨਾਂ ਦੇ। nihang singh ਦੇ ਉੱਤੇ ਕੱਪੜਾ ਪਾਤਾ ਸੀ ਪਤਾ ਨਾ, ਆਪਣੇ ਵੱਲੋਂ ਮਾਰ ਕੇ। ਦੇਖੋ, sohana ਸਾਹਿਬ ਦਾ ਇਹ ਆ ਵੀ ਉਹਨਾਂ ਨੂੰ ਜਾਂ ਤੇ ਉਹਨਾਂ 'ਚ ਪੈਸਾ ਰੜਕਦਾ, ਚੰਗੀਆਂ ਮਹਿੰਗੀਆਂ ਜ਼ਮੀਨਾਂ ਵਿਕੀਆਂ।
ਗੁਰਦੁਆਰਾ ਸਾਹਿਬ ਤਾਂ ਹਰ ਜਗ੍ਹਾ ਸੀਸੀਟੀਵੀ ਲੱਗੇ ਨੇ।
ਸਾਰੇ ਸਾਰੇ ਕੈਮਰੇ ਲੱਗੇ sohana ਸਾਹਿਬ ਗੁਰਦੁਆਰੇ ਵਿੱਚ, ਜਿੱਦਾਂ ਇੱਥੇ ਗੁਰੂ ਘਰ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਇਤਿਹਾਸਕ ਸਥਾਨ sohana ਸਾਹਿਬ ਹੈ। ਉੱਥੇ ਤੇ ਚੱਪੇ ਚੱਪੇ ਤੇ ਕੈਮਰੇ ਲੱਗੇ ਆ ਉੱਥੇ।
ਫਿਰ ਸੀਸੀਟੀਵੀ ਦੇਖ ਕੇ
sohana ਸਾਹਿਬ ਦੇ 10 ਦੇ ਵਿੱਚ ਨਾਲ ਸੀ ਆਪ। ਉਹ nihang ਸਿੰਘਾਂ ਨੇ ਕੋਈ ਬੰਦੇ ਦੇ ਸੱਟ ਵੀ ਨਹੀਂ ਮਾਰੀ, ਉਹ ਅਟੈਕ ਵਾਲੇ ਬੰਦੇ ਦਾ ਚੱਕ ਕੇ ਪਰਚਾ ਉਹਨਾਂ ਦੇ ਦੇਣ ਦੇ, ਉਹਦਾ ਮੁੰਡੇ ਭਾਏ ਚੱਕ ਕੇ ਸਾਡੇ ਥਾਣੇ 'ਚ। ਹੁਣ ਪ੍ਰਸ਼ਾਸਨ ਨਾਲ ਗੱਲ ਹੋਈ, ਉਹ ਕਹਿੰਦੇ ਹਜੇ ਤੱਕ ਸਾਨੂੰ ਕੋਈ ਪ੍ਰੂਫ ਕੋਈ ਨਹੀਂ, ਨਾ ਸੀਸੀਟੀ ਹੈ, ਨਾ ਕਿਰਚਾ ਵੱਜੇ ਦਾ ਪ੍ਰੂਫ, ਨਾ ਗੰਡਾਸੇ ਵੱਜੇ ਦਾ ਪ੍ਰੂਫ, ਨਾ ਮੈਡੀਕਲ ਰਿਪੋਰਟ ਆਈ ਹੈ। ਜਿਹੜਾ ਉਹ ਮਹਾਰਾਜ ਕਹਿੰਦੇ ਪੰਥ 'ਚ ਮਲੇਛ ਵੜ ਗਏ, ਗਦਾਰ ਵੜ ਗਏ, ਇਹੀ ਆ, ਹੋਰ ਕੋਈ ਉੱਤੋਂ ਥੋੜ੍ਹੇ ਡਿੱਗਣੇ, ਇਹੀ ਆ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ ਹੈ, ਜਿਸ ਵਿੱਚ ਦਸਤਾਰਧਾਰੀ ਨੌਜਵਾਨ ਕੁਝ nihang ਸਿੰਘਾਂ ਦੀ ਕੁੱਟਮਾਰ ਕਰ ਰਹੇ ਨੇ, nihang singh ਆਪਣਾ ਬਚਾਅ ਕਰਦੇ ਦਿਖ ਰਹੇ ਨੇ, ਜਿਸ ਤੋਂ ਬਾਅਦ nihang ਸਿੰਘਾਂ ਦੇ ਸਿਰ ਪਾੜਦੇ ਅਤੇ ਦੂਜੀ ਧਿਰ ਦੇ ਇੱਕ ਬਜ਼ੁਰਗ ਦੇ ਜਿਹੜਾ ਮਾਰਨ ਦਾ ਇਲਜ਼ਾਮ ਹੈ, ਦੂਜੀ ਧਿਰ ਨੇ ਲਾਇਆ ਹੈ ਕਿ ਸਾਡਾ ਬਜ਼ੁਰਗ ਮਾਰ ਦਿੱਤਾ ਕਿਰਚਾ ਮਾਰ ਕੇ। ਪਰ ਉਹ ਪੂਰਾ ਮਾਮਲਾ ਕੀ ਹੈ, ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ, ਇਹਨਾਂ ਨੂੰ ਪੁੱਛਦੇ ਹਾਂ। ਬਾਬਾ ਜੀ ਉੱਥੇ ਥਾਣੇ ਵੀ ਜਾ ਕੇ ਆਏ ਤੇ ਦੋਵਾਂ ਧਿਰਾਂ ਨੂੰ ਮਿਲ ਕੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ, ਤੁਸੀਂ ਉਸ 'ਚ ਪੈਰਵਾਈ ਕਰ ਰਹੇ ਹੋ, ਇਹ ਮਾਮਲਾ ਕੀ ਹੈ ਪੂਰਾ?
ਦੇਖੋ, ਸਾਡੇ ਕੋਲ ਵੀਡੀਓ ਕੱਲ੍ਹ ਆਈ sohana ਸਾਹਿਬ ਦੀ ਆ, ਜਿੱਥੇ ਕਿ ਇੱਕ nihang ਸਿੰਘਾਂ ਦੀ ਤਿੰਨਾਂ ਦੀ ਇੰਨੀ ਕੁ ਕੁੱਟਮਾਰ ਕਰ ਰਹੇ ਨਾ ਉੱਥੋਂ ਦੇ ਯੂਥ 15-20 ਬੰਦੇ, ਵੀ ਤੁਸੀਂ ਇਹ ਵੇਖ ਸਕਦੇ ਇੱਕ ਹਿਸਾਬ ਦਾ ਉਹਨਾਂ ਨੇ ਮਾਰ ਕੇ ਛੱਡਿਆ ਉਹਨਾਂ ਨੂੰ।
ਜੀ।
ਉਹ ਤੇ ਕਿਸਮਤ ਤੇ ਬਚ ਜਾਣ ਨਾ ਬਚ ਜਾਣ। ਉਹ ਵੀਡੀਓ ਸਾਰੀ ਚੱਲਦੀ ਪਈ, ਤੁਸੀਂ ਨਾਲ ਚਲਾ ਦਿਓ ਵੀ ਇੰਨੀ ਗੁੰਡਾਗਰਦੀ। ਫਿਰ ਪ੍ਰਸ਼ਾਸਨ ਦੀ ਕਾਰਵਾਈ ਦੇਖ ਲਓ, ਉਹਨਾਂ ਨਿਹੰਗਾਂ ਸਿੰਘਾਂ ਨੂੰ ਚੱਕ ਕੇ ਥਾਣੇ ਬਹਾਇਆ ਦੋਵਾਂ ਨੂੰ। ਤੇ ਕੋਈ ਬੁੱਢਾ, ਕੋਈ ਬਜ਼ੁਰਗ ਮਰਿਆ ਕਹਿੰਦੇ ਅਟੈਕ ਹੋ ਕੇ, ਤੇ ਕਹਿੰਦੇ ਉਹ nihang ਸਿੰਘਾਂ ਤੇ ਪਰਚਾ ਪਾ ਰਿਹਾ ਵੀ ਉਹਦੇ ਕਿਰਚਾ ਮਾਰੀ ਹੈ।
ਅੱਛਾ, ਉਹ ਜਿਹੜਾ ਬਜ਼ੁਰਗ ਮਰਿਆ, ਉਹ ਕਹਿ ਰਹੇ ਨੇ ਕਿ ਸਾਡਾ ਬਜ਼ੁਰਗ ਮਾਰਿਆ, ਉਹ ਵਿੱਚ ਲੜਾਈ ਸੀ?
ਪਤਾ ਹੀ ਨਹੀਂ, ਕੋਈ ਹੈ ਹੀ ਨਹੀਂ, ਕੋਈ ਸੀਸੀਟੀ ਨਹੀਂ, ਕੁਝ ਵੀ ਨਹੀਂ ਵਿੱਚ। ਗੁਰਦੁਆਰਾ ਸਾਹਿਬ ਵੀ ਲੜਾਈ ਹੋਈ ਹੈ, ਜੇ ਹੋਈ ਤੇ ਕੋਈ ਦੱਸੋ ਪ੍ਰੂਫ ਜੋ ਬੰਦਾ।
ਤੇ ਬਾਬਾ ਜੀ, ਇਹ ਜਿਹੜੀ ਗੱਲ ਸ਼ੁਰੂਆਤ ਕਿੱਥੋਂ ਹੁੰਦੀ ਹੈ? ਮਤਲਬ nihang singh ਫੌਜ ਹੈ, ਸਤਿਕਾਰ ਕਰਦੇ ਨੇ ਸਾਰੇ, ਪਰ ਇਹ ਲੜਾਈ ਵੱਧ ਕਿਵੇਂ ਗਈ ਇਹਨੇ?
ਇਹ ਦੱਸਦੇ ਵੀ ਉਹ nihang singh ਵੀ ਗੁਰੂ ਘਰ ਮੱਥਾ ਟੇਕਣ ਗਏ ਸੀ। ਤੇ ਜਿਹੜੇ ਬੰਦਿਆਂ ਨਾਲ ਲੜਾਈ, ਉਹ ਵੀ ਮੱਥਾ ਟੇਕਣ ਗਏ ਸੀ, ਉਹਨਾਂ ਗੱਡੀ ਨਵੀਂ ਲਈ ਸੀ।
ਅੱਛਾ ਜੀ।
ਤੇ ਉੱਥੇ ਕਿਤੇ ਉਹ ਜਿਹੜੇ ਜਿਹਨਾਂ ਗੱਡੀ ਲਈ ਸੀਗੀ, ਉਹ ਕਿਤੇ ਪਿੱਠ ਕਰਕੇ ਮਹਾਰਾਜ ਵੱਲ ਬਹਿ ਗਏ ਹੋਣੇ ਉੱਥੇ ਗੁਰਦੁਆਰਾ ਇੱਧਰ ਉੱਧਰ। ਉਸੇ ਕਰਕੇ ਮਾੜੀ ਮੋਟੀ ਨਿਹੰਗਾਂ ਸਿੰਘਾਂ ਨਾਲ ਬਹਿਸ ਹੋਈ ਵੀ ਤੁਸੀਂ ਮਰਜ਼ਾਦਾ ਨਾ ਭੰਗ ਕਰੋ, ਤੁਸੀਂ ਮਹਾਰਾਜ ਵਾਲੇ ਪਿੱਠ ਕੀਤੀ ਆ। ਉਸੇ ਗੱਲੋਂ ਉੱਥੇ ਗੁਰਦੁਆਰਾ ਸਾਹਿਬ ਤੇ ਉਹਨਾਂ ਨੇ ਇਕੱਠੇ ਹੋ ਕੇ ਕਿਰਪਾਨ ਖੋਹ ਲਈ nihang singh ਦੀ।
ਅੱਛਾ।
ਕਿਰਪਾਨ ਖੋਹਣ ਤੋਂ ਬਾਅਦ ਫਿਰ nihang singh ਬਾਹਰ ਆ ਗਿਆ ਤੇ ਉਹ ਬੱਚੇ ਬੁੱਚੇ ਆ ਗਏ ਉਹਦੇ। ਫਿਰ ਉਹਨਾਂ ਇਕੱਠੇ ਹੋ ਕੇ ਬਾਹਰ ਆ ਕੇ ਫਿਰ ਸਾਰੇ ਗਲ ਪੈ ਗਏ ਉਹਦੇ।
ਅੱਛਾ, ਇਹ nihang singh ਆਪਣੀ ਕਿਰਪਾਨ ਲੈਣ ਗਏ ਸੀ, ਫਿਰ ਤਲਵਾਰ ਲੈਣ ਗਏ ਸੀ?
ਕਿਰਪਾਨ ਮੰਗਦੇ ਸੀ ਉਹਨਾਂ ਕੋਲ ਖੜ ਕੇ ਬਾਹਰ।
ਫਿਰ ਇਸ ਤੋਂ ਬਾਅਦ ਬਾਬਾ ਜੀ, ਜਿਹੜੀ ਕਾਰਵਾਈ ਦੀ ਗੱਲ ਆਉਂਦੀ, ਤੁਸੀਂ ਇੱਕ ਵੀਡੀਓ ਤੁਸੀਂ ਵੀ ਦੇਖੀ, ਅਸੀਂ ਵੀ ਦੇਖੀ ਹੈ, ਮਤਲਬ ਹਿਰਦਾ ਵਲੂੰਧਰਿਆ ਗਿਆ ਕਿ ਉਹ ਇੱਕ ਬਜ਼ੁਰਗ ਨੂੰ ਕੇਸਾਂ ਤੋਂ ਫੜ ਕੇ ਧੂ ਰਹੇ ਨੇ, ਹਾਲਾਂਕਿ ਉਹ ਵੀ ਸਿੱਖ ਨੇ ਅੱਗੋਂ ਬੱਚੇ।
ਸਿੱਖ। ਦੇਖੋ, ਤੁਸੀਂ ਕੋਈ ਗੱਲਬਾਤ ਹੈਗੀ, ਉਹਨੂੰ ਤੁਸੀਂ ਫੜ ਕੇ ਪ੍ਰਸ਼ਾਸਨ ਨੂੰ ਦੇ ਦਿਓ, ਫੜ ਲਓ ਇੰਨੇ ਬੰਦੇ ਤੁਸੀਂ ਜਿਹੜਾ ਇੰਨਾ ਕੁੱਟ ਰਹੇ ਜੇ, ਤੁਸੀਂ ਫੜ ਕੇ ਉਹਨੂੰ ਉੱਥੇ ਪ੍ਰਸ਼ਾਸਨ ਨੂੰ ਸੱਦੋ ਜਾਂ ਜਥੇਬੰਦੀ ਸੱਦੋ, ਉੱਥੇ ਕਾਰਵਾਈ ਕਰਾਓ ਜਿਹੜੀ ਕਾਨੂੰਨੀ ਬਣਦੀ। ਤੇ ਜਦੋਂ ਕੋਈ ਮੁੱਦਾ ਹੀ ਕੋਈ ਨਹੀਂਗਾ, ਨਾ ਉਹ ਬੰਦਾ ਮਰਿਆ, ਅਟੈਕ ਨਾਲ ਦੱਸਦੇ ਮਰਿਆ ਹੈ, ਤੇ ਤੁਸੀਂ ਏਡਾ ਮੁੱਦਾ ਬਣਾਤਾ, ਸਾਡਾ ਬੰਦਾ ਮਾਰਿਆ, ਕਿੰਨਾ ਕੁੱਟ-ਕੁੱਟ ਕੇ ਨਾਸ ਕਰਤਾ ਬੰਦਿਆਂ ਦਾ। ਤੁਸੀਂ ਆਪ ਵੇਖਿਆ nihang singh ਦੇ ਉੱਤੇ ਕੱਪੜਾ ਪਾਤਾ ਸੀ, ਪਤਾ ਨਾ, ਆਪਣੇ ਵੱਲੋਂ ਮਾਰ ਕੇ।
ਬਿਲਕੁਲ।
ਤੇ ਨਾਲ ਜਿਹੜਾ ਮੁੰਡਾ ਸੀ ਉਹ ਵੀ ਖਤਮ ਹੀ ਸੀਗਾ। ਉਹ ਤੇ ਚਲੋ ਉਹਨਾਂ ਦੀ ਕਿਸਮਤ ਹੈ ਜਾਂ nihang singh ਬਾਜੇ ਬਾਬਾ ਜੀ ਮਿਲ ਕੇ ਆਏ ਉਹਨਾਂ ਨੂੰ ਹਸਪੀਟਲ, ਕੋਮਾ 'ਚ ਪਏ ਉਹ।
ਫਿਰ ਉਸ ਤੋਂ ਬਾਅਦ ਜਿਵੇਂ ਅਕਾਲ ਤਖਤ ਸਾਹਿਬ ਦੀ ਜਾਂ ਵੱਡੀਆਂ ਜਥੇਬੰਦੀਆਂ ਦੀ ਪਹਿਲਾਂ ਗੱਲ ਕਰ ਲਈ, ਕੋਈ ਕਾਰਵਾਈ ਅੱਗੇ ਕੋਈ ਲੰਘੀ ਗਈ ਹੈ ਤੁਹਾਡੇ ਵੱਲੋਂ?
ਦੇਖੋ, nihang singh ਜਥੇਬੰਦੀਆਂ ਦੇ ਬੜੇ ਫੋਨ ਆ ਰਹੇ ਆ, ਸਾਰੇ ਇਕੱਤਰ ਹੋ ਰਹੇ, ਥਾਂ ਥਾਂ ਤੇ ਮੀਟਿੰਗਾਂ ਹੋ ਰਹੀਆਂ, ਅੰਮ੍ਰਿਤਸਰ, ਤਰਨਤਾਰਨ, ਆਪਣਾ ਕੁਰੂਕਸ਼ੇਤਰ, ਲੁਧਿਆਣੇ ਮੀਟਿੰਗ ਹੋਈ ਆ। ਉਹ ਸਾਰੇ ਇਕੱਠੇ ਹੋ ਰਹੇ ਇਸੇ ਮਸਲੇ ਤੇ ਵੀ ਆਪਾਂ ਡਟ ਕੇ ਆਪਾਂ ਵਿਰੋਧ ਕਰਨਾ ਉੱਥੇ ਜਿੱਥੇ ਸੱਚਾਈ ਦਾ ਸਾਥ ਦੇਣਾ।
ਬਾਬਾ ਜੀ, ਗੱਲ ਇਹਦੇ 'ਚ ਇੱਕ ਹੋਰ ਕਰਦੇ ਹਾਂ, ਗੱਲ ਹੌਸਲੇ ਦੀ ਕਰਦੇ ਹਾਂ ਕਿ nihang ਸਿੰਘਾਂ ਦਾ ਸਤਿਕਾਰ ਕਰਦੇ ਹਾਂ, ਉਹਦੇ 'ਚ ਉਹ nihang singh ਬਜ਼ੁਰਗ ਵੀ ਆ, ਅਸੀਂ ਤਾਂ ਵੱਡਿਆਂ ਦਾ ਵੈਸੇ ਸਤਿਕਾਰ ਕਰਦੇ ਹਾਂ, ਸਾਡੀ ਕੌਮ ਹੈ, ਸਾਨੂੰ ਤਾਂ ਘਰੋਂ ਸਿਖਾਇਆ ਜਾਂਦਾ ਵੀ ਇਹ ਸਤਿਕਾਰ ਕਰਦੇ ਆ। ਇਹਨਾਂ ਲੋਕਾਂ ਦਾ ਹੌਸਲਾ ਕਿੰਨਾ ਮਤਲਬ ਵੱਧ ਗਿਆ ਕਿ nihang ਸਿੰਘਾਂ ਦੇ ਗਲ ਪੈ ਕੇ ਮਾਰਨ ਤੱਕ ਚਲੇ ਗਏ?
ਦੇਖੋ, ਸੋਚ ਆ ਗੁੰਡਾਗਰਦੀ, ਬਦਮਾਸ਼ੀ। ਦੇਖੋ, sohana ਸਾਹਿਬ ਦਾ ਇਹ ਆ ਵੀ ਉਹਨਾਂ ਨੂੰ ਜਾਂ ਤੇ ਉਹਨਾਂ 'ਚ ਪੈਸਾ ਰੜਕਦਾ, ਚੰਗੀਆਂ ਮਹਿੰਗੀਆਂ ਜ਼ਮੀਨਾਂ ਵਿਕੀਆਂ। ਤੁਸੀਂ ਵੀਡੀਓ ਦੇਖ ਹੀ ਨਹੀਂ ਸਕਦਾ ਬੰਦਾ, ਪੂਰੀ ਵੀਡੀਓ ਦੇਖ ਕੇ ਦਿਖਾਵੇ ਬੰਦਾ, ਪਰਿਵਾਰ ਨੂੰ ਨਹੀਂ ਦਿਖਾ ਸਕਦੇ ਤੁਸੀਂ। ਸੋਸ਼ਲ ਮੀਡੀਆ ਤੇ ਪਾਓ, ਤੁਹਾਨੂੰ ਪਤਾ ਲੱਗ ਜਾਏਗਾ ਲੋਕਾਂ ਨੂੰ ਵੀ ਇੰਨਾ ਧੱਕਾ ਯਾਰ, ਇੰਨੀ ਗੁੰਡਾਗਰਦੀ, ਸਿਰਫ ਇੱਕ ਪੈਸਾ, ਹੰਕਾਰ। ਇਹ ਚੀਜ਼ਾਂ ਬੜੀਆਂ ਗਲਤ ਗੱਲ ਹੈ, ਕਿਉਂਕਿ ਜਿੱਥੇ ਮਰਿਆਦਾ ਦੀ ਗੱਲ ਆਉਂਦੀ, ਪੰਥ ਦੀ ਗੱਲ ਆਉਂਦੀ ਆ, ਦਸਤਾਰ ਦੀ ਗੱਲ ਆਉਂਦੀ ਆ, ਇੱਥੇ ਇੱਕ ਆਮ ਬੰਦੇ ਦੀ ਤੁਹਾਡੀ ਦਸਤਾਰ ਆ, ਤੁਸੀਂ ਨਾਲੇ ਬਾਣੇ ਵਾਲੇ ਨਹੀਂ, ਜੇ ਤੁਹਾਡੀ ਦਸਤਾਰ ਨੂੰ ਕੋਈ ਹੱਥ ਪਾਵੇ 95 ਧਾਰਾ ਲੱਗਣੀ ਚਾਹੀਦੀ ਹੈ।
ਹਾਂ, ਬਾਣੀ ਚ
ਕਿਉਂ ਲੱਗੀ? ਉਹ ਤੇ ਬਾਣੇ ਵਾਲੇ ਦੇ ਕੇਸ ਪੁੱਟ ਪੁੱਟ ਘੜੀਸਿਆ ਜਾ ਰਿਹਾ, ਪੱਗਾਂ ਵਧਾਈਆਂ ਜਾ ਰਹੀਆਂ ਉਹਦੀਆਂ। ਤੁਸੀਂ ਵੇਖੋ ਵੀ ਜਿਵੇਂ ਕੁੱਤਿਆਂ ਨੂੰ ਨੀ ਘੜੀਸਦੇ ਮਰਿਆਂ ਨੂੰ, ਐ ਖਿੱਚੀ ਫਿਰਦੇ ਉੱਥੇ। ਫਿਰ ਇੱਕ ਹਿਸਾਬ ਦਾ ਉਹਨੂੰ ਮਾਰ ਕੇ ਛੱਡਿਆ ਇਹਨਾਂ ਨੇ। ਉਹ ਤੇ ਕੁਦਰਤ ਤੇ ਬਾਜੇ ਨਾ ਬਾਜੇ, ਹਜੇ ਤੱਕ ਇੱਕ ਬੰਦਾ ਅਰੈਸਟ ਨਹੀਂ ਹੋਇਆ ਉਹਨਾਂ ਦੇ, ਇੱਕ ਵੀ ਬੰਦਾ ਉਹਨਾਂ ਦੂਜੀ ਪਾਰਟੀ ਦਾ।
ਅੱਛਾ, ਉਹ ਕਿਉਂ? ਤੁਹਾਨੂੰ ਕੀ ਲੱਗਦਾ ਕਿ ਪੈਸੇ ਦਾ ਜ਼ੋਰ ਹੈ ਤਾਂ ਕਰਕੇ?
ਬਿਲਕੁਲ, ਪੈਸੇ ਦੇ ਜ਼ੋਰ ਨਾਲ ਅਜੇ ਤੱਕ ਇੱਕ ਬੰਦਾ ਅਰੈਸਟ ਨਹੀਂ ਹੋਇਆ। ਨਹੀਂ ਤੇ ਘੱਟੋ ਘੱਟ 20 ਬੰਦਿਆਂ ਤੇ ਪਰਚਾ ਹੋਣਾ ਚਾਹੀਦਾ, ਜਦੋਂ ਕੁੱਟਣ ਵਾਲੇ 20 ਬੰਦੇ ਹੋਣੇ ਘੱਟੋ ਘੱਟ ਵੀ। ਸਾਰੇ ਕੈਮਰੇ ਦੇ ਵਿੱਚ ਆ, ਸੀਸੀ ਤੁਸੀਂ ਵੇਖ ਰਹੇ ਜੇ, ਕੋਈ ਪਰਚਾ ਨਹੀਂ। ਉਹ nihang ਸਿੰਘਾਂ ਨੇ ਕੋਈ ਬੰਦੇ ਦੇ ਸੱਟ ਵੀ ਨਹੀਂ ਮਾਰੀ, ਉਹ ਅਟੈਕ ਵਾਲੇ ਬੰਦੇ ਦਾ ਚੱਕ ਕੇ ਪਰਚਾ ਉਹਨਾਂ ਦੇ ਦੇਣ ਦੇ, ਉਹਨਾਂ ਮੁੰਡੇ ਭਾਏ ਚੱਕ ਕੇ ਸਾਡੇ ਥਾਣੇ ਦੇ। ਹੁਣ ਪ੍ਰਸ਼ਾਸਨ ਨਾਲ ਗੱਲ ਹੋਈ, ਉਹ ਕਹਿੰਦੇ ਹਜੇ ਤੱਕ ਸਾਨੂੰ ਕੋਈ ਪ੍ਰੂਫ ਕੋਈ ਨਹੀਂ, ਨਾ ਸੀਸੀਟੀ ਹੈ, ਨਾ ਕਿਰਚਾ ਵੱਜਿਆ ਦਾ ਪ੍ਰੂਫ, ਨਾ ਗੰਡਾਸੇ ਵੱਜੇ ਦਾ ਪ੍ਰੂਫ, ਨਾ ਮੈਡੀਕਲ ਰਿਪੋਰਟ ਆਈ ਹੈ। ਹੁਣ ਪ੍ਰਸ਼ਾਸਨ ਵਾਲੇ ਕਹਿੰਦੇ ਕੱਲ੍ਹ ਨੂੰ ਸਾਰੀ ਰਿਪੋਰਟਾਂ ਲਿਆ ਕੇ ਦੇਵਾਂਗੇ, ਫੇਰ ਪਰਚਾ ਦਰਜ ਕਰਾਂਗੇ। ਦੱਸੋ ਕੀ ਸੱਚਾਈ ਹੈ?
ਤੁਸੀਂ ਉੱਥੇ ਗਏ ਸੀ ਜਿਹੜੀ ਜਗ੍ਹਾ ਕੋਈ ਲੜਾਈ ਹੋਈ ਜਾਂ ਗੁਰਦੁਆਰਾ ਸਾਹਿਬ ਗਏ, ਤੁਸੀਂ ਉਹਨਾਂ ਕਮੇਟੀ ਨਾਲ ਗੱਲ ਕੀਤੀ, ਕੋਈ ਸੀਸੀਟੀਵੀ ਦਿਓ ਜਾਂ ਇਹ ਸੇਵਾਦਾਰ ਇੱਥੇ ਆਉਂਦੇ ਤੁਹਾਡੇ ਬੰਦੇ ਨੇ?
ਕੋਈ ਸੇਵਾਦਾਰ ਗਏ ਸੀ, ਗੁਰਦੁਆਰਾ ਸਾਹਿਬ ਵਾਲਿਆਂ ਨੇ ਬਿਲਕੁਲ ਮਨਾ ਕਰਤਾ ਸੀ, ਸਾਡੇ ਕੋਲ ਕੋਈ ਸੀਸੀਟੀਵੀ ਨਹੀਂ। ਹੁਣ ਪ੍ਰਸ਼ਾਸਨ ਵਾਲੇ ਦੀ ਕਾਰਵਾਈ ਪ੍ਰਸ਼ਾਸਨ ਵਾਲੇ ਲੈ ਕੇ ਆਉਣਗੇ ਉੱਥੋਂ।
ਗੁਰਦੁਆਰਾ ਸਾਹਿਬ ਤਾਂ ਹਰ ਜਗ੍ਹਾ ਸੀਸੀਟੀਵੀ ਲੱਗੇ ਨੇ।
ਸਾਰੇ ਸਾਰੇ ਕੈਮਰੇ ਲੱਗੇ sohana ਸਾਹਿਬ ਗੁਰਦੁਆਰੇ ਵਿੱਚ, ਜਿਹੜਾ ਗੁਰੂ ਘਰ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਇਤਿਹਾਸਕ ਸਥਾਨ sohana ਸਾਹਿਬ ਹੈ, ਉੱਥੇ ਤੇ ਚੱਪੇ ਚੱਪੇ ਤੇ ਕੈਮਰੇ ਲੱਗੇ ਆ ਉੱਥੇ।
ਤਾਂ ਫਿਰ ਸੀਸੀਟੀਵੀ ਦੇ ਕਿਉਂ ਨਹੀਂ ਰਹੇ?
sohana ਸਾਹਿਬ ਦੇ 10 ਦੇ ਵਿੱਚ ਨਾਲ ਸੀ ਆਪ।
ਅੱਛਾ,
ਆਪ ਨਾਲ ਸੀ ਉਹਨਾਂ ਦੇ ਸੇਵਾਦਾਰ ਉੱਥੇ sohana ਸਾਹਿਬ ਦੇ।
sohana ਸਾਹਿਬ ਗੁਰਦੁਆਰਾ ਸਾਹਿਬ ਵਾਲੇ।
ਹਾਂਜੀ, ਇਸ ਕਰਕੇ ਬੜਾ ਵੱਡਾ ਮਸਲਾ, ਬਹੁਤ ਵੱਡਾ ਧੱਕਾ ਇੱਕ। ਜੇ ਅੱਜ ਅਸੀਂ ਆਪਾਂ ਨਾ ਬੋਲੇ ਦਸਤਾਰ ਲਈ, ਇੱਕ ਦਬਾਲੇ ਲਈ, ਇੱਕ ਕੇਸਾਂ ਦੀ ਬੇਅਦਬੀ ਲਈ, ਤੇ ਕੌਣ ਬੋਲੇਗਾ?
ਬਾਬਾ ਜੀ, ਇੱਕ ਪਾਸੇ ਜਦੋਂ ਕਿਸੇ ਦਸਤਾਰਧਾਰੀ ਨੌਜਵਾਨ ਦੀ ਗੱਲ ਜਾਂ ਗੁਰਸਿੱਖ ਬਾਣੇ ਵਾਲੇ ਦੀ ਗੱਲ ਆਉਂਦੀ ਹੈ, ਕੋਈ ਬੇਗਾਨਾ, ਕੋਈ ਗੈਰ ਸਿੱਖ ਜਿਹੜਾ ਹੈ ਉਹ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਅਸੀਂ ਸਾਰੇ ਕੌਮ ਇੱਕ ਪਾਸੇ ਹੋ ਜਾਂਦੀ ਹੈ। ਪਰ ਹੁਣ ਜਦੋਂ ਇਹ ਸਾਡੀ ਦਸਤਾਰਧਾਰੀ ਨੌਜਵਾਨ ਨੇ ਸਾਡੇ ਬਾਣੇ ਵਾਲਿਆਂ ਦੇ ਗਲ ਪੈਣਗੇ, ਇਹ ਮਨ ਚ ਆਉਂਦਾ ਨਹੀਂ ਹੈ ਕਿ ਇਹ ਕੀ ਹੋ ਰਿਹਾ?
ਬਹੁਤ ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਉਹ ਮਹਾਰਾਜ ਕਹਿੰਦੇ ਪੰਥ 'ਚ ਮਲੇਛ ਵੜ ਗਏ, ਗਦਾਰ ਵੜ ਗਏ ਹੀ ਆ, ਹੋਰ ਕੋਈ ਉੱਤੋਂ ਥੋੜ੍ਹੇ ਡਿੱਗਣੇ ਹੀ ਆ। ਵੀ ਯਾਰ ਤੁਸੀਂ ਇੱਕ ਬਜ਼ੁਰਗ ਬੰਦਿਆਂ ਨੂੰ, ਪਰਿਵਾਰ ਨੂੰ ਕਿਵੇਂ ਕੁੱਟ ਰਹੇ ਜੇ? ਉਹਦੀ ਗਲਤੀ ਆ, ਤੁਸੀਂ ਦੁਨੀਆ ਦੇ ਸਾਹਮਣੇ ਕਰੋ, ਚੱਕ ਕੇ ਪਰਚਾ ਦਿਓ, ਅਸੀਂ ਨਾਲ ਖੜਾਂਗੇ, ਪਰ ਨਜਾਇਜ਼ ਨਹੀਂ ਹੋਣੀ ਚਾਹੀਦੀ ਕਿਸੇ ਨਾਲ। ਇੰਨੀ ਕੇਸਾਂ ਦੀ ਬੇਅਦਬੀ, ਇੰਨੀ ਦਵਾਲੇ ਦੀ ਬੇਅਦਬੀ ਯਾਰ, ਇੰਨੀ ਬਾਣੇ ਦੀ ਬੇਅਦਬੀ, ਉਹ ਵੀ ਪੰਜਾਬ ਦੇ ਵਿੱਚ, ਉਹ ਵੀ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਜਾਂ ਉੱਥੋਂ sohana ਸਾਹਿਬ ਦੀ ਸੰਗਤ ਵੱਲੋਂ, ਸਾਰੇ ਗੁਰਸਿੱਖ ਬੰਦੇ ਨੇ।
ਹੁਣ ਤੁਸੀਂ ਅਕਾਲ ਤਖਤ ਸਾਹਿਬ ਜਥੇਦਾਰ ਨਾਲ ਕੋਈ ਅਪਰੋਚ ਕੀਤੀ ਹੈ ਜਾਂ ਉਹਨਾਂ ਵੱਲੋਂ ਕੋਈ ਤੁਹਾਨੂੰ ਸੰਦੇਸ਼ ਆਇਆ?
ਨਹੀਂ, ਅਜੇ ਅਕਾਲ ਤਖਤ ਸਾਹਿਬ ਤਾਂ ਨਹੀਂ ਗੱਲ ਹੋਈ, ਬਾਕੀ ਸਾਰੇ ਟੋਟਲ ਜਥੇਬੰਦੀਆਂ ਦੇ ਪੰਜਾਬ 'ਚ ਫੋਨ ਆ ਰਹੇ ਆ ਬੜੀ ਚੜ੍ਹਦੀ ਕਲਾ 'ਚ। ਤੇ ਪ੍ਰਸ਼ਾਸਨ ਕਾਰਵਾਈ ਕਰੇਗਾ, ਨਹੀਂ ਕਰੇਗਾ ਤੇ ਕੱਲ੍ਹ ਨੂੰ ਫਿਰ ਸਾਰੀਆਂ ਜਥੇਬੰਦੀਆਂ ਕਾਲ ਦੇ ਕੇ ਸਾਰੀਆਂ ਪਹੁੰਚਣਗੇ ਇੱਥੇ।
ਜੀ।